ਸਰ, ਆਪਣੇ ਕੋਲ ਕੋਈ ਬ੍ਰਾਂਡ ਦਾ ਸਮਾਨ ਹੈ, ਜਿਵੇਂ ਪੈਂਟਾਂ, ਸ਼ਰਟਾਂ, ਲੋਅਰਾਂ, ਟੀ-ਸ਼ਰਟਾਂ?
ਮੈਡਮ ਜੀ, ਚਿੰਤਾ ਕਿਉਂ ਕਰਦੇ ਹੋ? ਤੁਸੀਂ D_collection ਦੇ ਸ਼ੋਰੂਮ ਤੇ ਆਏ ਹੋ। ਆਹ ਦੇਖੋ ਜੀ, ਇੱਕ ਟੀ-ਸ਼ਰਟ ਹੈਗੀ ਹੈ ਤਿੰਨ ਸੌ ਰੁਪਏ ਦੀ। ਜੇ ਤੁਸੀਂ ਤਿੰਨ ਇਕੱਠੀਆਂ ਲਓਗੇ ਤਾਂ ਸੱਤ ਸੌ ਰੁਪਏ ਦੀਆਂ ਨੇ। ਪੱਕੀ ਕਢਾਈ ਹੋਊਗੀ, ਪੱਕਾ ਡਿਜ਼ਾਈਨ ਹੋਊਗਾ, ਦੋਨਾਂ ਪਾਸੇ ਡਿਜ਼ਾਈਨ ਹੋਊਗਾ। ਧੋਤੇ ਤੋਂ ਟੀ-ਸ਼ਰਟ ਉੱਚੀ ਹੋ ਜੇ ਤਾਂ ਫੁੱਲ ਗਾਰੰਟੀ ਹੈ, ਰੰਗ ਲਹਿ ਜੇ ਬਦਲ ਕੇ ਪੀਸ ਦੇਵਾਂਗੇ। ਆਹ ਦੇਖੋ ਜੀ ਸ਼ੇਡ, ਤੁਸੀਂ ਪ੍ਰਿੰਟ ਦੇਖੀ ਚੱਲਿਓ ਜੀ। ਸਾਡੇ ਕੋਲੇ ਪੂਰੀਆਂ ਘੈਂਟ ਘੈਂਟ ਟੀ-ਸ਼ਰਟਾਂ ਮਿਲਣਗੀਆਂ ਮੈਡਮ ਜੀ। ਆਹ ਦੇਖੋ ਜੀ, ਪੱਕੀ ਕਢਾਈ ਹੈ ਜੀ ਇਹ, ਪੱਕੇ ਸਟਿੱਕਰ ਲੱਗੇ ਹੋਏ ਨੇ। ਰੰਗ ਲਹਿ ਜੇ, ਸਟਿੱਕਰ ਲਹਿ ਜੇ, ਫੁੱਲ ਗਾਰੰਟੀ ਹੈ, ਪੀਸ ਬਦਲ ਕੇ ਦੇਵਾਂਗੇ ਜੀ। ਆਹ ਦੇਖੋ ਜੀ, ਆਹ ਦੇਖੋ ਜੀ ਇੱਕ ਕਲਰ ਹੋਰ, ਇਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਮੈਡਮ ਜੀ, ਟ੍ਰੈਂਡਿੰਗ ਦੇ ਵਿੱਚ। ਆਹ ਦੇਖੋ ਜੀ, ਸਾਡੀ ਆਫਰ ਦੇਖੋ ਮੈਡਮ ਜੀ, ਇੱਕ ਟੀ-ਸ਼ਰਟ ਤਿੰਨ ਸੌ ਦੀ ਤੇ ਤਿੰਨ ਟੀ-ਸ਼ਰਟਾਂ ਸੱਤ ਸੌ ਰੁਪਏ ਦੀਆਂ। ਇੱਥੇ ਤਾਂ ਮੈਡਮ ਜੀ ਮੇਲਾ ਲੱਗਿਆ ਹੋਇਆ ਜੀ, ਮੇਲਾ। ਆਹ ਦੇਖੋ ਜੀ, ਪੱਕੀ ਕਢਾਈ, ਪੱਕੇ ਪ੍ਰਿੰਟ, ਧੋਤੇ ਤੋਂ ਰੰਗ ਲਹਿ ਜੇ, ਉੱਚੀ ਹੋ ਜੇ, ਫੁੱਲ ਗਾਰੰਟੀ ਹੈ ਜੀ ਸਾਡੀ। ਟੀ-ਸ਼ਰਟਾਂ ਤੋਂ ਇਲਾਵਾ ਸਾਡੇ ਕੋਲੇ ਲੋਅਰ ਦੇਖੋ ਜੀ, ਆਹ ਦੇਖੋ ਜੀ, ਇੱਕ ਲੋਅਰ ਚਾਰ ਸੌ ਰੁਪਏ ਦਾ, ਤਿੰਨ ਲੋਅਰ ਨੌਂ ਸੌ ਰੁਪਏ ਦੇ। ਆਹ ਦੇਖੋ ਜੀ, ਦੇਖੀ ਚੱਲਿਓ ਮੈਡਮ, ਬ੍ਰਾਂਡ ਹੈ ਸਾਰਾ ਬ੍ਰਾਂਡ। ਆਹ ਦੇਖੋ ਜੀ, ਬ੍ਰਾਂਡ ਦੇ ਉੱਤੇ ਬ੍ਰਾਂਡ ਦਾ ਮਾਰਕਾ ਵੀ ਲੱਗਿਆ ਹੋਊਗਾ। ਦੇਖੋ ਜੀ ਮੈਡਮ ਜੀ, ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕਲਰ ਨੇ ਜੀ। ਆਹ ਦੇਖੋ ਜੀ ਐਡੀਡਾਸ, ਆਹ ਦੇਖੋ ਜੀ ਬੂਟ ਕੱਟ ਜਿੱਪ ਵਾਲਾ, ਸਾਰੇ ਡਿਜ਼ਾਈਨ ਰੰਗ ਤੁਹਾਨੂੰ ਮਿਲਣਗੇ ਜੀ। ਆਹ ਦੇਖੋ ਜੀ, ਆਹ ਦੇਖੋ ਜੀ ਨਾਈਕੀ ਦਾ ਲੋਅਰ, ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ। ਆਹ ਦੇਖੋ ਜੀ ਬਟਨਾਂ ਵਾਲੇ, ਸਾਰੀਆਂ ਸਾਡੇ ਕੋਲ ਆਈਟਮਾਂ ਮਿਲਦੀਆਂ ਨੇ। ਆਫਰ ਚੱਲ ਰਿਹਾ ਜੀ ਹੁਣ, ਇੱਕ ਲੋਅਰ ਚਾਰ ਸੌ ਦਾ, ਤਿੰਨ ਲੋਅਰ ਨੌਂ ਸੌ ਰੁਪਏ ਦੇ। ਇੱਕ ਸਕੀਮ ਅਸੀਂ ਹੋਰ ਦੇਣ ਜਾ ਰਹੇ ਹਾਂ ਆਪਣੇ ਕਸਟਮਰਾਂ ਨੂੰ, ਜੇ ਤੁਸੀਂ ਦੋ ਲੋਅਰ ਦੋ ਟੀ-ਸ਼ਰਟਾਂ ਲੈਂਦੇ ਹੋ ਤਾਂ ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦੀਆਂ ਦੇਵਾਂਗੇ। ਤੇ ਸਾਡੇ ਕੋਲ ਜਿਹੜੀਆਂ ਪੈਂਟਾਂ ਸ਼ਰਟਾਂ ਨੇ ਜੀ, ਉਹ ਵੀ ਬ੍ਰਾਂਡ ਕੰਪਨੀ ਦਾ ਮਿਲਦੀਆਂ ਨੇ। ਆਹ ਦੇਖੋ, ਲੋਗੋ ਉੱਪਰ ਲੱਗਿਆ ਹੋਊਗਾ ਜੀ ਸਾਰਿਆਂ ਦੇ, ਪੈਂਟਾਂ ਦੇ ਵੀ, ਸ਼ਰਟਾਂ ਦੇ ਵੀ। ਦੇਖੀ ਚੱਲਿਓ ਜੀ। ਆਹ ਦੇਖੋ, ਅਸੀਂ ਜਿਹੜਾ ਵੀ ਕੱਪੜਾ ਦੇਵਾਂਗੇ ਉਹਦੀ ਫੁੱਲ ਗਾਰੰਟੀ ਦੇਵਾਂਗੇ ਮੈਡਮ। ਆਹ ਦੇਖੋ ਜੀ, ਦੇਖੀ ਚੱਲਿਓ। ਅੱਛਾ, ਇੱਕ ਗੱਲ ਹੋਰ, ਜਿਹੜਾ ਤੁਹਾਨੂੰ ਮਰਜ਼ੀ ਸਾਈਜ਼ ਚਾਹੀਦਾ ਹੋਵੇ, ਜਿਹੋ ਜਿਹਾ ਡਿਜ਼ਾਈਨ ਚਾਹੀਦਾ ਹੋਵੇ, ਕਿਹੋ ਜਿਹਾ ਰੰਗ ਚਾਹੀਦਾ ਹੋਵੇ, ਸਾਰੇ ਰੰਗ, ਡਿਜ਼ਾਈਨ, ਸਾਈਜ਼ ਤੁਹਾਨੂੰ ਇੱਥੇ ਸਭ ਕੁਝ ਹਾਜ਼ਰ ਮਿਲੂਗਾ ਜੀ। ਆਹ ਦੇਖੋ ਜੀ, ਗਰਮੀਆਂ ਦੇ ਵਿੱਚ ਪਾਉਣ ਵਾਲੀ ਜਾਲੀ ਵਾਲੀ ਸ਼ਰਟ ਹੈ ਜੀ ਇਹ। ਆਹ ਦੇਖੋ, ਦੇਖੀ ਚੱਲਿਓ ਮੈਡਮ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਅਸੀਂ ਦਿਖਾਉਂਦੇ ਦਿਖਾਉਂਦੇ ਨਹੀਂ ਥੱਕਦੇ। ਆਹ ਦੇਖੋ ਜੀ, ਅੱਜ ਕੱਲ ਟ੍ਰੈਂਡਿੰਗ ਦੇ ਵਿੱਚ ਸ਼ਰਟਾਂ ਚੱਲ ਰਹੀਆਂ ਨੇ ਮੈਡਮ ਜੀ। ਆਹ ਦੇਖੋ ਜੀ, ਅਸੀਂ ਪਾਰਸਲ ਵੀ ਕਰ ਦਿੰਨੇ ਆ ਜੀ, ਜੇ ਕਿਸੇ ਨੇ ਬਾਹਰ ਹੋਰ ਕਿਤੇ ਬੈਠੇ ਮੰਗਾਉਣੇ ਹੋਣ ਨਾ, ਕਿਸੇ ਹੋਰ ਸ਼ਹਿਰ 'ਚ ਬੰਦਾ ਬੈਠਾ ਹੋਵੇ, ਆ ਨਹੀਂ ਸਕਦਾ, ਸਾਡੇ WhatsApp ਤੇ ਰੰਗ ਤੇ ਡਿਜ਼ਾਈਨ ਦੇਖੇ, ਸ- ਅਸੀਂ ਸਕਰੀਨ ਦੇ ਉੱਤੇ ਨੰਬਰ ਦੇ ਦਿੰਦੇ ਹੁੰਦੇ ਆ, Facebook ਦੇ ਉੱਤੇ, Instagram ਦੇ ਉੱਤੇ ਵੀ ਸਾਨੂੰ ਸੰਪਰਕ ਕਰੋ, ਹੈਲੋ ਲਿਖ ਕੇ ਭੇਜੋ, ਸਾਰੇ ਰੰਗ ਤੇ ਡਿਜ਼ਾਈਨ ਤੁਹਾਡੇ ਮੋਬਾਈਲ ਤੇ ਅਸੀਂ ਭੇਜਾਂਗੇ। ਆਹ ਦੇਖੋ ਜੀ, ਮੈਡਮ ਜੀ, ਸਾਡਾ ਖੁੱਲਾ ਚੈਲੰਜ ਹੈ, ਖੁੱਲਾ ਚੈਲੰਜ। ਸਾਡੇ ਤੋਂ ਸਸਤਾ ਕੱਪੜਾ ਕੋਈ ਨਹੀਂ ਦੇ ਸਕਦਾ। ਜਿੰਨੇ ਬ੍ਰਾਂਡ ਮਿਲਣਗੇ, ਸਾਡੇ ਕੋਲੋਂ ਹਾਜ਼ਰ ਮਿਲਣਗੇ। ਆਹ ਦੇਖੋ ਜੀ ਅਲਮਾਰੀਆਂ, ਡੇਲੀ ਮਾਲ ਆਉਂਦਾ ਜੀ, ਡੇਲੀ ਪੂਰਾ ਭਰਿਆ ਪਿਆ ਜੀ ਮਾਲ।
ਸਰ, ਤੁਸੀਂ ਮੈਨੂੰ ਤਿੰਨ ਲੋਅਰਾਂ ਦੇ ਦਿਓ, ਤਿੰਨ ਟੀ-ਸ਼ਰਟਾਂ ਦੇ ਦਿਓ।
ਹਾਂਜੀ ਹਾਂਜੀ ਮੈਡਮ ਜੀ, ਛਾਂਟੋ ਤੁਸੀਂ, ਰੰਗ ਛਾਂਟੋ ਜੀ ਜਿਹੜੇ ਜਿਹੜੇ ਲੈਣੇ ਆ।
ਇੱਕ ਤਾਂ ਜੀ ਆਹ ਦੇ ਦਿਓ ਬਟਨਾਂ ਵਾਲੀ, ਬਹੁਤ ਸੋਹਣੀ ਲੱਗਦੀ ਪਈ ਹੈ।
ਠੀਕ ਹੈ ਮੈਡਮ ਜੀ, ਇਹ ਬਟਨ ਵਾਲੀ ਹੋ ਗਈ ਜੀ ਲੋਅਰ।
ਇੱਕ ਆਹ ਦੇ ਦਿਓ ਨੇਵੀ ਬਲੂ ਕਲਰ।
ਠੀਕ ਹੈ ਮੈਡਮ ਜੀ, ਇਹ ਹੋ ਗਈ ਜੀ ਇੱਕ।
ਤੇ ਇੱਕ ਆਹ ਕਲਰ ਦੇ ਦਿਓ।
ਠੀਕ ਹੈ ਜੀ, ਟੀ-ਸ਼ਰਟਾਂ ਵੀ ਛਾਂਟ ਲਓ ਮੈਡਮ।
ਇੱਕ ਤਾਂ ਬਲੈਕ ਦੇ ਦਿਓ।
ਠੀਕ ਹੈ ਮੈਡਮ।
ਇੱਕ ਆਹ ਰੈੱਡ ਦੇ ਦਿਓ।
ਠੀਕ ਹੈ ਜੀ।
ਇੱਕ ਆਹ ਦੇ ਦਿਓ।
ਮੈਡਮ, ਇਹ ਰੰਗ ਪੂਰਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਅੱਜ ਕੱਲ ਜਿਹੜਾ ਤੁਸੀਂ ਛਾਂਟਿਆ, ਪੂਰਾ ਘੈਂਟ ਹੈ ਜੀ ਇਹ। ਤੁਹਾਡੇ ਹੋ ਗਏ ਮੈਡਮ ਤਿੰਨ ਟੀ-ਸ਼ਰਟਾਂ ਦੇ ਸੱਤ ਸੌ ਰੁਪਿਆ, ਤਿੰਨ ਲੋਅਰਾਂ ਦਾ ਨੌ ਸੌ ਰੁਪਿਆ। ਦੋਸਤੋ, ਸਾਡੀ ਲੋਕੇਸ਼ਨ ਨੋਟ ਕਰ ਲਓ, ਬਾਰਾਂ ਹੱਟਾ ਚੌਂਕ ਦੇ ਨੇੜੇ ਮਾਨਸਾ ਸ਼ਹਿਰ ਦੇ ਵਿੱਚ ਬੰਸਲ ਪਲਾਈ ਹਾਉਸ ਦੇ ਸਾਹਮਣੇ, ਪੁਰਾਣੀ ਅਨਾਜ ਮੰਡੀ ਦੀ ਨੁੱਕਰ ਤੇ। ਹੋਰ ਤੁਸੀਂ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੋਵੇ ਤਾਂ ਸਕਰੀਨ ਦੇ ਉੱਤੇ ਨੰਬਰ ਵੀ ਸਾਡਾ ਚੱਲ ਰਿਹਾ, ਇੰਸਟਾਗ੍ਰਾਮ ਆਈਡੀ ਵੀ ਸਾਡੀ ਦਿੱਤੀ ਹੋਈ ਹੈ। ਬਾਕੀ ਹੋਰ ਜੇਕਰ ਤੁਸੀਂ ਬਾਹਰ ਬੈਠੇ ਕੱਪੜੇ ਮੰਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਾਡੇ WhatsApp ਤੇ ਹੈਲੋ ਲਿਖ ਕੇ ਭੇਜੋ, ਅਸੀਂ ਤੁਹਾਨੂੰ ਟੀ-ਸ਼ਰਟਾਂ, ਸ਼ਰਟਾਂ, ਪੈਂਟਾਂ ਦੇ ਸਾਰੇ ਡਿਜ਼ਾਈਨ ਭੇਜਾਂਗੇ ਤੇ ਜੇਕਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਪਾਰਸਲ ਵੀ ਕਰਾਂਗੇ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਦੱਸਿਓ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।